ਹਾਂਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਅੱਜ ਵੀਰ ਜੀ ਕੁਝ ਜਾਣਕਾਰੀ ਲੈਣਾ ਚਾਹੁੰਦੀ ਹਾਂ ਤੁਹਾਡੇ ਤੋਂ, ਕੁਝ ਸਵਾਲ ਕਰੂੰਗੀ, ਮੈਨੂੰ ਉਹਦੇ ਬਾਰੇ ਜਾਣਕਾਰੀ ਦਿਓ ਤੇ ਸਪਸ਼ਟੀਕਰਨ ਨਾਲ ਮੈਨੂੰ ਜਵਾਬ ਦਿਓ।
ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਵਿੱਚ ਕਿੰਨਾ ਵਾਧਾ ਹੋਣਾ ਜ਼ਰੂਰੀ ਹੈ ਤੇ ਪੰਜਾਬ ਸਰਕਾਰ ਇਹ ਵਾਧਾ ਕਦੋਂ ਤੱਕ ਕਰ ਸਕਦੀ ਹੈ?
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਵਿੱਚ 13% ਵਾਧਾ ਹੋਣਾ ਜ਼ਰੂਰੀ ਆ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਡੀਏ ਦੇ ਵਿੱਚ 4% ਵਾਧਾ ਕੀਤਾ ਸੀਗਾ, 38% ਤੋਂ ਵਧਾ ਕੇ ਡੀਏ 42% ਕੀਤਾ ਸੀਗਾ, ਪਰ ਇਹ ਵਾਸਤੇ ਸਰਕਾਰ ਚੁੱਪ ਆ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਬ ਕਮੇਟੀ ਨਾਲ ਮੀਟਿੰਗਾਂ ਹੋਈਆਂ ਚੰਡੀਗੜ੍ਹ ਦੇ ਵਿੱਚ, ਜਿਸ ਵਿੱਚ ਮੁੱਖ ਮੰਗ ਸੀ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ 55% ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਉਹ 42% ਆ, 13% ਦਾ ਬਹੁਤ ਵੱਡਾ ਫਰਕ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਮਾਨ ਸਰਕਾਰ ਆ, ਇਹ 13% ਡੀਏ ਵਾਧਾ ਕਰ ਸਕਦੀ ਆ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਡੀਏ 'ਚ ਵਾਧਾ ਕਰਨ ਤੋਂ ਬਾਅਦ ਜੋ ਏਰੀਅਰ ਬਣਦਾ ਮੁਲਾਜ਼ਮ ਦਾ, ਉਹ ਵੀ ਦਿੱਤਾ ਜਾਵੇ। ਹਾਂਜੀ ਮੈਡਮ ਜੀ।
17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦਾ ਕਿਹੜਾ ਪੇ ਕਮਿਸ਼ਨ ਲਾਗੂ ਹੋਣਾ ਜ਼ਰੂਰੀ ਹੈ, ਇਹਦੇ ਬਾਰੇ?
17/7/2020 ਤੋਂ ਭਰਤੀ ਮੁਲਾਜ਼ਮ ਲਈ ਸੱਤਵਾਂ ਪੇ ਕਮਿਸ਼ਨ ਪੰਜਾਬ ਸਰਕਾਰ ਨੇ ਲਾਗੂ ਕੀਤਾ ਹੋਇਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਵੀ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਕਿਉਂਕਿ ਘੱਟੋ ਘੱਟ 10-10, 12-12 ਹਜ਼ਾਰ ਦਾ ਮਹੀਨੇ ਦਾ ਫਰਕ ਪੈਂਦਾ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ, ਜੋ ਜਥੇਬੰਦੀਆਂ ਬਣੀਆਂ ਹਨ, ਉਹਨਾਂ ਨੇ ਆਗੂਆਂ ਵੱਲੋਂ ਮੰਗ ਪੱਤਰ ਲਿਖ ਕੇ ਦਿੱਤਾ ਗਿਆ ਹੈ ਕਿ 17/7/2020 ਤੋਂ ਭਰਤੀ ਮੁਲਾਜ਼ਮਾਂ ਲਈ ਛੇਵਾਂ ਪੇ ਕਮਿਸ਼ਨ ਹਰ ਹਾਲਤ ਲਾਗੂ ਕੀਤਾ ਜਾਵੇ। ਹਾਂਜੀ ਮੈਡਮ ਜੀ।
ਰਿਟਾਇਰ ਹੋਏ ਮੁਲਾਜ਼ਮ ਕਿਸ ਫੈਕਟਰ ਦੀ ਮੰਗ ਕਰਦੇ ਆ ਤੇ ਸਰਕਾਰ ਉਹ ਕਦੋਂ ਤੱਕ ਲਾਗੂ ਕਰ ਸਕਦੀ ਹੈ?
ਰਿਟਾਇਰਮੈਂਟ ਹੋਏ ਮੁਲਾਜ਼ਮਾਂ ਵੱਲੋਂ ਫੈਕਟਰ 'ਚ ਵਾਧਾ ਕਰਨ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਾਂ ਸਬ ਕਮੇਟੀ ਨਾਲ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈਆਂ ਵੀ ਸਾਨੂੰ ਫੈਕਟਰ 2.59 ਦਿੱਤਾ ਜਾਵੇ। ਹਾਲਾਂਕਿ ਪੰਜਾਬ ਸਰਕਾਰ ਮੰਨੀ ਵੀ ਸੀ, ਪਰ ਅਜੇ ਤੱਕ ਜੋ ਫੈਕਟਰ 2.59 ਨਹੀਂ ਦਿੱਤਾ ਗਿਆ। ਉਹ ਇਹ ਵੀ ਮੰਗ ਕਰਦੇ ਆ ਵੀ 2.59 ਫੈਕਟਰ ਲਾਗੂ ਕਰਨ ਤੋਂ ਬਾਅਦ ਜੋ ਸਾਨੂੰ 2.59 ਫੈਕਟਰ ਦਾ ਏਰੀਅਰ ਵੀ ਦਿੱਤਾ ਜਾਵੇ। ਹਾਂਜੀ ਮੈਡਮ ਜੀ।
2016 ਤੋਂ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮਾਂ ਨੂੰ ਕਦੋਂ ਤੱਕ ਮਿਲਣ ਦੀ ਆਸ ਹੈ, ਇਹਦੇ ਬਾਰੇ ਪੰਜਾਬ ਸਰਕਾਰ ਦਾ ਕੀ ਫੈਸਲਾ?
ਮਾਨ ਸਰਕਾਰ ਵੱਲੋਂ 2016 ਤੋਂ ਜੋ ਪੇ ਕਮਿਸ਼ਨ ਦਾ ਏਰੀਅਰ ਸੰਬੰਧੀ ਫੈਸਲਾ ਕੀਤਾ ਗਿਆ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ, 85 ਸਾਲ ਵਾਲਿਆਂ ਨੂੰ ਜੋ ਏਰੀਅਰ ਆ ਉਹ ਦੋ ਕਿਸ਼ਤਾਂ ਵਿੱਚ ਦੇ ਮਿਲ ਵੀ ਚੁੱਕਿਆ ਹੈ, ਕਿਸੇ ਨੂੰ 36 ਕਿਸ਼ਤਾਂ ਵਿੱਚ, ਕਿਸੇ ਨੂੰ 42 ਕਿਸ਼ਤਾਂ ਵਿੱਚ ਜਾਂ ਕਿਸੇ ਨੂੰ 12 12 ਕਿਸ਼ਤਾਂ ਵਿੱਚ। ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਵੀ ਜਾਂ ਰੈਗੂਲਰ ਮੁਲਾਜ਼ਮ ਆ ਜਾਂ ਪੈਨਸ਼ਨਾਂ ਦੇ ਮੁਲਾਜ਼ਮ ਆ, ਵੀ ਜੋ ਉਹਨਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਲਗਭਗ 14,000 ਕਰੋੜ ਰੁਪਏ ਬਣਦਾ ਹੈ, ਉਹ ਜਾਂ 5 ਜਾਂ 6 ਜਾਂ 7 ਕਿਸ਼ਤਾਂ ਵਿੱਚ ਇਕੱਠਾ ਦਿੱਤਾ ਜਾਵੇ। ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਸਰਕਾਰ ਕਦੋਂ ਤੱਕ ਪੱਕਾ ਕਰ ਸਕਦੀ ਹੈ?
ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਸਕੂਲਾਂ ਵਿੱਚ ਟੀਚਰ ਕੱਚੇ ਕੰਮ ਕਰਦੇ ਸੀਗੇ, ਹਾਲਾਂਕਿ ਟੈਂਕੀ ਤੇ ਜਾ ਕੇ ਬੈਠੇ ਸੰਗਰੂਰ, ਪਰ ਉਹ ਰੈਗੂਲਰ ਕਰਤੇ, ਤਿੰਨ ਗੁਣਾ ਵਾਧਾ ਕਰਤਾ ਸੀ। ਜੇ 58 ਸਾਲ ਤੱਕ ਇਹ ਵੀ ਕਹਿ ਦਿੱਤਾ ਵੀ 58 ਸਾਲ ਤੱਕ ਤੁਹਾਨੂੰ ਰੱਖਿਆ ਜਾਊਗਾ, ਕੱਢਿਆ ਨਹੀਂ ਜਾਊਗਾ।
ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਉਹ ਮੁਲਾਜ਼ਮ ਰੈਗੂਲਰ ਕੀਤੇ ਉਹਨਾਂ ਨੇ, ਟੀਚਰ ਰੈਗੂਲਰ ਕੀਤੇ ਆ, ਜਿਸ ਤਰ੍ਹਾਂ ਪੁਰਾਣੇ ਟੀਚਰ ਨੇ ਉਹਨਾਂ ਨੂੰ ਬੇਸਿਕ ਪੇ, ਡੀਏ, ਉਸ ਤਰ੍ਹਾਂ ਹੀ ਹੋਰ ਭੱਤੇ ਉਸ ਤਰ੍ਹਾਂ ਲਾਗੂ ਕੀਤੇ ਜਾਣ, ਅਸੀਂ ਮੰਗ ਕਰਦੇ ਹਾਂ। ਦੂਜਾ ਅਸੀਂ ਇਹ ਮੰਗ ਕਰਦੇ ਹਾਂ, ਜਿਵੇਂ ਪਾਵਰਕੌਮ ਦੇ ਵਿੱਚ ਜਾਂ ਟਰਾਂਸਕੋ ਵਿੱਚ ਕੰਮ ਕਰਦੇ CHV ਮੁਲਾਜ਼ਮ ਆ, ਉਹ ਕੱਚੇ ਨੇ, ਠੇਕੇਦਾਰਾਂ ਨੂੰ ਕੰਮ ਕਰਦੇ ਆ, ਵੀ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ। ਹਾਂਜੀ ਮੈਡਮ ਜੀ।
ਮਿਡ ਡੇ ਮੀਲ ਵਰਕਰ ਤੇ ਆਂਗਣਵਾੜੀ ਵਰਕਰਾਂ ਦੇ ਮਾਣ ਭੱਤੇ ਵਿੱਚ ਸਰਕਾਰ ਕਦੋਂ ਤੱਕ ਵਾਧਾ ਕਰ ਸਕਦੀ ਹੈ?
ਮਾਨ ਸਰਕਾਰ ਮਿਡ ਡੇ ਮੀਲ ਵਰਕਰਾਂ ਵਿੱਚ ਆਂਗਣਵਾੜੀ ਵਰਕਰਾਂ ਨੂੰ ਲੈ ਕੇ ਦੋਨਾਂ ਦੀਆਂ ਜਥੇਬੰਦੀਆਂ ਨੇ ਮੀਟਿੰਗਾਂ ਵੀ ਹੋਈਆਂ, ਅਮਰਜੀਤ ਨੇ ਪ੍ਰਧਾਨ, ਮੀਟਿੰਗਾਂ ਹੋਈਆਂ ਆਂਗਣਵਾੜੀ ਵਰਕਰਾਂ ਦੀਆਂ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਆਂਗਣਵਾੜੀ ਵਰਕਰਾਂ, ਆਸ਼ਾ ਵਰਕਰਾਂ, ਮਿਡ ਡੇ ਮੀਲ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਜਲਦੀ ਕਰ ਸਕਦੇ। ਹਾਂਜੀ ਮੈਡਮ ਜੀ।
ਧੰਨਵਾਦ ਵੀਰ ਜੀ ਜਾਣਕਾਰੀ ਲਈ।
Welcome madam ਜੀ।